ਦੇਖੋ ਜੀ, ਮੈਂ ਤੇ ਗੁਰੂ ਘਰ ਦਾ ਕੂਕਰ ਹੈ ਜੀ ਇੱਕ, ਠੀਕ ਹੈ। ਮੈਂ ਕੋਈ ਰਾਜਨੀਤੀ ਕਰਨ ਆਇਆ ਨਹੀਂ ਇੱਥੇ, ਮੈਂ ਤੇ ਸੰਗਤਾਂ ਦੀ ਸੇਵਾ ਕਰਨ ਆਇਆ। ਤੇ ਪੰਜਾਬ 'ਚ ਦੇਖੋ ਕਾਫੀ ਮੁੱਦੇ ਆ ਜਿਹੜੇ ਇਸ ਟਾਈਮ ਬੜੇ ਗੰਭੀਰ ਚੱਲਦੇ ਪਏ ਨੇ, ਖਾਸ ਕਰਕੇ ਤਰਨਤਾਰਨ ਹਲਕੇ ਦੇ ਵਿੱਚ ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ। ਫਿਰ ਉਸ ਤੋਂ ਬਾਅਦ ਆਪਣਾ ਬੇਅਦਬੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਤੇ ਇੱਕ ਚੀਜ਼ ਹੋਰ ਹੈ ਇਹਦੇ ਵਿੱਚ ਜਿਹੜਾ ਕਹਿ ਲਓ ਕਿ ਆਰਥਿਕ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਕਾਰੋਬਾਰ ਦੀ, ਪਰ ਕਾਰੋਬਾਰ ਵੀ ਦੇਖੋ ਕਾਫੀ ਜ਼ਿਆਦਾ ਡਾਊਨ ਜਾ ਚੁੱਕਾ ਹੁਣ ਤੇ। ਇਹੋ ਚੀਜ਼ਾਂ ਦੇ ਮੁੱਦੇ ਆ ਜੀ ਆਪਣੇ ਮੇਨ ਤੇ।
ਤੇ ਭਾਈ ਸਾਹਿਬ, ਜਿਹੜੇ ਮੁੱਦੇ ਨੇ ਤਰਨਤਾਰਨ ਦੇ, ਕਿਉਂਕਿ ਇਲੈਕਸ਼ਨ ਹੋਣੀ ਹੈ, ਹਰੇਕ ਵਿਅਕਤੀ ਕਹਿੰਦਾ ਕੰਮ ਨੂੰ ਵੋਟ ਪਾਉਣੀ ਹੈ, ਕੀ ਨਿੱਜੀ ਤੌਰ ਤੇ ਕੀ ਮਹਿਸੂਸ ਕੀਤਾ ਇਸ ਹਲਕੇ ਦੇ ਵਿੱਚ, ਕਿਹੜੀਆਂ ਕਮੀਆਂ, ਕਿਹੜੀਆਂ ਖਾਮੀਆਂ ਲੱਗੀਆਂ ਨੇ?
ਦੇਖੋ, ਕੰਮ ਤੇ ਤਰਨਤਾਰਨ ਹਲਕੇ ਦੇ ਵਿੱਚ ਕਾਫੀ ਹੋਣ ਵਾਲੇ ਆ, ਇਹ ਤੇ ਹੈ ਨਹੀਂ ਕਿ ਇੱਕ ਕੰਮ, ਕਿਉਂਕਿ ਜਿਹੜੀ ਸਰਕਾਰ ਮੌਜੂਦਾ ਬਣੀ ਹੈ ਇਹਨੂੰ ਤਿੰਨ ਸਾਲ ਹੋ ਚੱਲੇ ਆ। ਤਿੰਨ ਸਾਲ ਦੇ ਵਿੱਚ ਵੇਖੋ ਹਲਕੇ ਦੇ ਵਿੱਚ ਕੁਝ ਵੀ ਨਹੀਂ ਹੋਇਆ, ਕਿਉਂਕਿ ਤਿੰਨ ਸਾਲ ਇਹਨਾਂ ਦਾ ਮੌਜੂਦਾ ਐਮ ਐਲ ਏ ਰਿਹਾ ਵਾ, ਪਰ ਉਹਨੇ ਕੰਮ ਕਿਹੜਾ ਕੀਤਾ? ਕੋਈ ਵੀ ਨਹੀਂ ਕੀਤਾ। ਹੁਣ ਜਿਹੜਾ ਨਵਾਂ ਐਮ- ਇਹਨਾਂ ਦਾ ਅਹ, ਆਇਆ ਨੁਮਾਇੰਦਾ, ਠੀਕ ਹੈ, ਉਹ ਆਇਆ ਵਾ ਤੁਹਾਡਾ ਅਕਾਲੀ ਦਲ ਦੇ ਵਿੱਚੋਂ। ਇਹੋ ਭਗਵੰਤ ਮਾਨ ਸਰਕਾਰ ਪਹਿਲਾਂ ਕਹਿੰਦੀ ਰਹੀ ਕਿ ਇਹ ਜਿਹੜਾ ਅਕਾਲੀ ਦਲ ਵਾਲੇ ਭ੍ਰਿਸ਼ਟਾਚਾਰ ਹੈ, ਨਸ਼ਾ ਵੇਚਦੇ ਨੇ, ਗੈਂਗਸਟਰਵਾਦ ਹੈ। ਇਹ ਹੁਣ ਕਿਸ ਤਰ੍ਹਾਂ ਮਤਲਬ ਕਿ ਸਾਫ਼ ਕਿਸ ਤਰ੍ਹਾਂ ਹੋ ਗਏ? ਕਿਹੜੀ ਵਾਸ਼ਿੰਗ ਮਸ਼ੀਨ ਲਾਈ ਜਿੰਨਾ ਕਿ ਇੱਕ ਮਿੰਟ ਦੇ ਵਿੱਚ ਸਾਫ਼ ਕਰਕੇ ਬਾਹਰ ਕੱਢ ਦਿੰਦੇ ਆ?
ਹੂੰ ਜਿਹੜੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਵੀ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ। ਚਰਚਾ ਆ ਰਹੀ ਸੀ ਸ਼ਾਇਦ ਕਿ ਤੁਹਾਡੇ ਵੱਲੋਂ ਉਹਨਾਂ ਨੂੰ ਸਮਰਥਨ ਦਿੱਤਾ ਜਾਵੇ, ਕਿਉਂਕਿ ਉਹ ਵੀ ਕਹਿੰਦੇ ਸੀ ਪੰਥ ਦੀ ਸੇਵਾ ਕਰਨੀ ਹੈ, ਪੰਥ ਦੀ ਆਵਾਜ਼ ਬੁਲੰਦ ਕਰਨੀ ਹੈ। ਕੋਈ ਰਾਬਤਾ ਨਹੀਂ ਹੋਇਆ ਜਾਂ ਕੀ ਗੱਲਬਾਤ ਰਹੀ ਜਿਹੜਾ ਇਕੱਠੇ ਨਹੀਂ ਲੜੇ ਜਾਂ ਅਲੱਗ-ਅਲੱਗ ਮੈਦਾਨ ਚ ਆਏ ਹੋ?
ਦੇਖੋ, ਜਿਹੜੇ ਧਰਮੀ ਫੌਜੀ ਹੈ ਉਹ ਸਾਡੇ ਸਤਿਕਾਰਯੋਗ ਹੈ, ਇਹ ਤੇ ਗੱਲ ਸਹੀ। ਸਾਡਾ ਅਜੇ ਤੱਕ ਰਾਬਤਾ ਨਹੀਂ ਹੋਇਆ ਉਹਨਾਂ ਨਾਲ, ਨਾ ਕਦੀ ਫੋਨ ਤੇ ਗੱਲ ਜਾਂ ਉਸ ਤਰ੍ਹਾਂ ਕਦੀ ਨਹੀਂ ਆਪਾਂ ਮਿਲੇ ਉਹਨਾਂ ਨੂੰ, ਪਰ ਜਿਹੜਾ ਉਹਨਾਂ ਦਾ ਡਿਸੀਜਨ ਆ ਉਹ ਗਲਤ ਲਿੱਤਾ ਉਹਨਾਂ ਡਿਸੀਜਨ। ਬਾਕੀ ਧਰਮੀ ਫੌਜੀ ਸਤਿਕਾਰਯੋਗ ਹੈ, ਉਹਨਾਂ ਵਾਸਤੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਉਹਨਾਂ ਦਾ ਜੀ ਆਪਾਂ।
ਨਸ਼ੇ ਤੋਂ ਇਲਾਵਾ ਇੱਕ ਹੋਰ ਜਿਹੜਾ ਆ, ਜਿਹਨੂੰ ਆਪਾਂ ਕਹਿ ਲਈਏ ਅੱਤਵਾਦ, ਗੈਂਗਸਟਰ, ਗੈਂਗਸਟਰਵਾਦ ਜਿਹੜਾ ਹੈ ਉਹ ਬਹੁਤ ਜ਼ਿਆਦਾ ਕਿਨਾਂ ਦੇ ਤਰਨਤਾਰਨ ਦੇ ਵਿੱਚ ਹੈ, ਉਹਨੂੰ ਕਿੱਦਾਂ ਦੇਖਦੇ ਜੀ?
ਦੇਖੋ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਮੇਰਾ ਫਸਟ ਡੇ ਹੈ ਜੀ। ਸਾਡਾ ਬੈਕਗ੍ਰਾਉਂਡ ਕੋਈ ਰਾਜਨੀਤਿਕ ਪਰਿਵਾਰ ਦੇ ਵਿੱਚੋਂ ਨਹੀਂ ਹੈਗਾ। ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਮਤਲਬ ਕਿ ਕਹਿ ਲਓ ਤਰਨਤਾਰਨ ਹਲਕੇ ਵਿੱਚ ਵਿਚਰਾਂਗਾ, ਸਾਰੀਆਂ ਸੰਗਤਾਂ ਨੂੰ ਪੁੱਛਾਂਗਾ ਕੀ ਕਾਰਨ ਹੈ, ਕੀ ਕੀ ਇੱਥੇ ਕੀ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਪਿਆ, ਉਹ ਫਿਰ ਆਪਣੇ ਵਿਚਾਰ ਦੱਸਣਗੇ, ਉਹਦੇ ਉੱਤੇ ਹੱਲ ਕੀਤਾ ਜਾਏਗਾ।
ਲੇਕਿਨ ਮਨਦੀਪ ਸਿੰਘ ਜੀ, ਕੀ ਸੋਚਦੇ ਹੋ?
ਆਖਰ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਉਮੀਦਵਾਰ ਬਣੇ ਜੋ, ਕੋਈ ਨਾ ਕੋਈ ਤਾਂ ਸਰਚ ਕੀਤਾ ਹੀ ਹੋਵੇਗਾ ਕਿ ਤਰਨਤਾਰਨ ਹਲਕੇ ਦੇ ਵਿੱਚ ਆਹ ਕੁਝ ਹੋਣ ਵਾਲਾ ਹੈ ਤੇ ਆਹ ਕੁਝ ਹੋ ਰਿਹਾ ਹੈ।
ਦੇਖੋ, ਜਿਹੜਾ ਤੁਸੀਂ ਵਾਕਈ ਸਹੀ ਕਹਿ ਰਹੇ ਹੋ, ਨਸ਼ੇ ਦਾ ਮੁੱਦਾ ਕਾਫੀ ਜ਼ਿਆਦਾ ਗੰਭੀਰ ਹੈ, ਖਾਸ ਕਰਕੇ ਤਰਨਤਾਰਨ ਹਿੱਸੇ ਦੇ ਵਿੱਚ। ਤੇ ਆਪਣਾ ਇੱਕ ਤੁਹਾਡਾ ਮੁੱਦਾ ਹੈ ਤੁਹਾਡਾ ਕਾਰੋਬਾਰ ਦੇ ਵਿੱਚ, ਕਾਰੋਬਾਰ ਵੀ ਕਾਫੀ ਜ਼ਿਆਦਾ ਡਾਊਨਫਾਲ ਤੇ ਜਾ ਰਿਹਾ। ਇਹ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਹੈ ਡਾਊਨਫਾਲ, ਕਿਉਂਕਿ ਜਦੋਂ ਦੀ ਇਹ ਸਰਕਾਰ ਬਣੀ ਹੈ ਕੰਮ ਤੇ ਵੇਖੋ ਉਹਨਾਂ ਨੇ ਕੁਛ ਕੀਤੇ ਨਹੀਂ ਹੈ। ਸਿਰਫ ਇਹਨਾਂ ਨੇ ਕੀਤਾ ਕੀ ਹੈ ਕਿ ਬਿੱਲ ਫ੍ਰੀ ਕਰਤੇ ਹੈ। ਦੇਖੋ, ਪੰਜਾਬ ਦੇ ਵਿੱਚ ਇੱਕ ਹਿਸਾਬ ਨਾਲ ਨਾ ਮੰਗਤੇ ਬਣਾ ਕੇ ਰੱਖਤਾ ਵਾ ਕਿ ਆਪਣੇ ਪੰਜਾਬੀਆਂ ਨੂੰ। ਬਿੱਲ ਫ੍ਰੀ ਦਾ ਕੋਈ ਫਾਇਦਾ ਹੈਗਾ ਹੀ ਨਹੀਂ ਹੈ, ਜਦ ਕਿ ਇਹਨਾਂ ਨੂੰ ਚਾਹੀਦਾ ਨੌਜਵਾਨਾਂ ਨੂੰ ਆਪਣੀ ਨੌਕਰੀ ਜੇ ਨੌਕਰੀ ਦੇਣ, ਜ਼ਿਆਦਾ ਫਾਇਦਾ ਹੋਏਗਾ।
ਸੱਤਰ ਤੋਂ ਅੱਸੀ ਪਰਸੈਂਟ ਆਪਣੀ ਨੌਜਵਾਨੀ ਸਾਰੀ ਬਾਹਰ ਜਾ ਚੁੱਕੀ ਹੈ। ਉਹਦਾ ਕਾਰਨ ਕੀ ਹੈ ਕਿ ਇਹ ਕੋਈ ਵੀ ਇੱਥੇ ਸਿਰ ਚੁੱਕਦਾ ਵਾ ਤੇ ਸਿੱਧਾ ਉਹਦੇ ਵਾਸਤੇ ਗੋਲੀ ਆ, ਜਿਹਦਾ ਕਾਰੋਬਾਰ ਚੱਲਦਾ ਉਹਦੇ ਵਾਸਤੇ ਸਿੱਧੀ ਗੋਲੀ ਹੈ ਜੀ।
ਮਨਦੀਪ ਜੀ, ਫਿਰੌਤੀਆਂ ਬਹੁਤ ਆਉਂਦੀਆਂ ਨੇ ਇੱਥੇ ਵਪਾਰੀਆਂ ਨੂੰ, ਕੀ ਲੱਗਦਾ ਪ੍ਰਸ਼ਾਸਨ ਦਾ ਕਿਸ ਤਰੀਕੇ ਦੇ ਰਾਬਤੇ ਹੋਣਗੇ ਜਾਂ ਕੀ ਹੱਲ ਹੈ ਇਹਨਾਂ ਫਿਰੌਤੀਆਂ ਦਾ, ਇਹਨਾਂ ਗੈਂਗਸਟਰਾਂ ਦਾ? ਕਿਉਂਕਿ ਮਾਝਾ ਬੈਲਟ ਹੈ, ਬਾਰਡਰ ਬੈਲਟ ਹੈ, ਪਹਿਲਾਂ ਹੀ ਬਹੁਤ ਇਹਨਾਂ ਨੂੰ ਸਹਿਣਾ ਪੈਂਦਾ ਹੈ, ਲੇਕਿਨ ਸ਼ਹਿਰ ਦੇ ਵਿੱਚ ਵੀ ਖੁਸ਼ਹਾਲੀ ਨਹੀਂ ਹੈਗੀ। ਬਹੁਤ ਲੋਕ ਡਰਦੇ ਨੇ ਵਪਾਰ ਕਰਨ ਤੋਂ, ਬਹੁਤ ਲੋਕ ਭੱਜ ਵੀ ਬਾਹਰ ਇਹੀ ਗੱਲਾਂ ਤੋਂ ਰਹੇ ਆ ਕਿ ਇੱਥੇ ਵਪਾਰ ਨਹੀਂ ਕਰ ਸਕਦੇ, ਫਿਰੌਤੀਆਂ ਬਹੁਤ, ਗੈਂਗਸਟਰਵਾਦ ਬਹੁਤ ਹੈ।
ਦੇਖੋ, ਮੈਂ ਉਹ ਤੁਹਾਨੂੰ ਦੋ ਮਿੰਟ ਪਹਿਲਾਂ ਵੀ ਇਹੋ ਦੱਸ ਕੇ ਗਿਆ ਵਾਂ ਕਿ ਹੱਲ ਦੇਖੋ ਜੀ, ਮੈਂ ਤੁਹਾਨੂੰ ਉਹ ਬੇਨਤੀ ਕਰਦਾ ਵੀ ਕਿ ਮੈਂ ਮੇਰਾ ਬੈਕਗ੍ਰਾਉਂਡ ਪਿਛਲਾ ਨਹੀਂ ਹੈਗਾ ਪੋਲੀਟੀਕਲ, ਠੀਕ ਹੈ ਜੀ।
ਹੱਲ ਕੀ ਹੈ ਫਿਰੌਤੀਆਂ?
ਮੈਂ ਵੀ ਇੱਕ ਦੁਕਾਨਦਾਰ ਵਪਾਰੀ ਹਾਂ, ਮੇਰੀ ਵੀ ਉੱਥੇ ਦੁਕਾਨ ਅੰਮ੍ਰਿਤਸਰ ਦੇ ਵਿੱਚ ਹੈ। ਤੇ ਇਹ ਹੌਲੀ ਹੌਲੀ ਜਿਹੜੇ ਮਸਲੇ ਆ ਨਾ, ਇੱਕਦਮ ਤੇ ਹੱਲ ਹੋਣੇ ਨਹੀਂ। ਸਟਾਰਟਿੰਗ ਦੇਖੋ, ਅੱਜ ਮੇਰਾ ਪਹਿਲਾ ਦਿਨ ਹੈ, ਜਿਉਂ ਜਿਉਂ ਮੈਂ ਅੱਗੇ ਵਿਚਰਾਂਗਾ ਤੇ ਸਾਰੇ ਹੱਲ ਹੋਣਗੇ ਜੀ।
ਤਰਨਤਾਰਨ ਇੱਕ ਨਾਮ ਦਾ ਜ਼ਿਲ੍ਹਾ ਹੈ, ਕਿਉਂਕਿ ਕਾਂਗਰਸ ਵੱਲੋਂ ਇਹ ਜ਼ਿਲ੍ਹਾ ਬਣਾਇਆ ਗਿਆ ਸੀ, ਪਰ ਅਜੇ ਤੱਕ ਨਾ ਤੇ ਇਸ ਜ਼ਿਲ੍ਹੇ ਦੇ ਵਿੱਚ ਕੋਈ ਯੂਨੀਵਰਸਿਟੀ ਆ, ਨਾ ਕੋਈ ਟੌਪ ਦਾ ਕਾਲਜ ਹੈ ਔਰ ਨਾ ਹੀ ਚੰਗੀ ਪਾਰਕ ਹੈ। ਇਸ ਟਾਈਮ ਤੇ ਜਿਹੜਾ ਕੂੜੇ ਦਾ ਡੰਪ ਹੈ ਨਾ, ਉਹਨੂੰ ਲੈ ਕੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲੀ ਹੋਈ ਆ। ਅਗਰ ਜੋ ਤੁਸੀਂ ਤੁਹਾਨੂੰ ਜਿਹੜੀ ਤਰਨਤਾਰਨ ਦੀ ਜਿਹੜੀ ਸੰਗਤ ਹੈ, ਤਰਨਤਾਰਨ ਦੇ ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ, ਤੇ ਇਹ ਜਿਹੜੇ ਅਹਿਮ ਮੁੱਦੇ ਇਹ ਪਹਿਲ ਦੇ ਆਧਾਰ ਤੇ ਕਰੋਗੇ?
ਬਿਲਕੁਲ ਜੀ ਬਿਲਕੁਲ, ਸਾਰੇ ਮੁੱਦੇ ਪਹਿਲ ਦੇ ਆਧਾਰ ਤੇ ਹੋਣਗੇ। ਮੈਂ ਦੇਖੋ ਆਪਣੇ ਕੋਈ ਘਰੇਲੂ ਮਸਲੇ ਵਾਸਤੇ ਮਤਲਬ ਕਿ ਨਹੀਂ ਐਮ ਐਲ ਏ ਬਣਨਾ, ਇਹ ਤਾਂ ਲੋਕਾਂ ਦੀ ਸੇਵਾ ਵਾਸਤੇ ਮੈਂ ਆਉਣਾ ਅੱਗੇ ਜੀ, ਨਾ ਕਿ ਮੈਂ ਆਪਣੇ ਪਰਿਵਾਰ ਵਾਸਤੇ ਆਇਆ। ਇਹ ਲੋਕਾਂ ਦੀ ਸੇਵਾ ਵਾਸਤੇ ਆਇਆ ਤੇ ਲੋਕਾਂ ਨੇ ਮੈਨੂੰ ਚੁਣਿਆ ਜੀ, ਇੱਥੋਂ ਦਾ ਪੰਥ ਨੇ ਚੁਣਿਆ ਜੀ ਇੱਥੋਂ।
ਆ
ਸਰਕਾਰ ਤੇ ਸਰ ਆਮ ਆਦਮੀ ਪਾਰਟੀ ਦੀ ਹੈ, ਜੇ ਤੁਸੀਂ ਐਮਐਲਏ ਬਣ ਜਾਂਦੇ ਜੇ ਤੇ ਵਿਕਾਸ ਵਾਸਤੇ ਪੈਸੇ ਕਿੱਥੋਂ ਲੈ ਕੇ ਆਉਣੇ ਆ?
ਇਹ ਦੇਖੋ ਜੀ, ਵਿਧਾਨ ਸਭਾ ਨੇ ਪੈਸੇ ਦੇਣੇ ਆ, ਮੈਂ ਘਰੋਂ ਤੇ ਦੇਖੋ ਨਹੀਂ ਲਾਣੇ, ਵਿਧਾਨ ਸਭਾ ਨੇ ਪੈਸੇ ਦੇਣੇ ਮੈਨੂੰ ਸਾਰੇ।
ਹੂੰ
ਵਿਧਾਨ ਸਭਾ ਤੋਂ ਤੁਹਾਨੂੰ ਪੈਸੇ ਮਿਲਣਗੇ, ਆਸ ਲੱਗਦੀ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਜੇ ਬਾਕੀ ਨੁਮਾਇੰਦਿਆਂ ਨੂੰ ਮਿਲਦੇ, ਮੈਨੂੰ ਕਿਉਂ ਨਹੀਂ ਮਿਲਣਗੇ?
ਐਮਪੀ ਸਾਹਿਬ ਦਾ ਤੇ ਫੰਡ ਰਿਲੀਜ਼ ਕੀਤਾ ਨਹੀਂ ਜੀ ਸੈਂਟਰ ਸਰਕਾਰ ਨੇ, ਜਿਹੜਾ ਪੰਜ ਕਰੋੜ ਰੁਪਇਆ ਸਾਲਾਨਾ ਮਿਲਦਾ।
ਦੇਖੋ, ਐਸੇ ਕਰਕੇ ਤਾਂ ਸੰਗਤਾਂ ਦਾ ਰੋਸ ਹੈ ਬਹੁਤ ਜ਼ਿਆਦਾ। ਹੁਣ ਦੇਖੋ, ਇੰਨੀ ਜ਼ਿਆਦਾ ਵੋਟ ਦੇ ਹਿਸਾਬ ਵੋਟ ਨਾਲ ਜਿਤਾਇਆ ਹੋਵੇ ਹੈ ਮੈਂਬਰ ਪਾਰਲੀਮੈਂਟ ਨੂੰ, ਤੇ ਉਹਨਾਂ ਵਾ ਫੰਡ ਰਿਲੀਜ਼ ਕਿਉਂ ਨਹੀਂ ਕਰਦੇ? ਉਹਦਾ ਰੀਜ਼ਨ ਇੱਕੋ ਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾਵੇ, ਪੰਥ ਦੇ ਵਿੱਚ ਜਿਹੜਾ ਮੈਸੇਜ ਜਿਹੜਾ ਉਹ ਮਾੜਾ ਜਾਵੇ ਤੇ ਗਾਂਹ ਕੋਈ ਵੀ ਬੰਦਾ ਸਿਰ ਨਾ ਚੁੱਕੇ ਕਿ ਉਹਨੂੰ ਵੋਟ ਨਾ ਪਵੇ। ਇਹ ਚੀਜ਼ ਸਰਕਾਰਾਂ ਦਬਾਉਂਦੀਆਂ ਪਈਆਂ ਜਾਣ ਕੇ।
ਸਰ, ਵੋਟਾਂ ਵੇਲੇ ਹੀ ਪੰਥ ਨੂੰ ਕਿਉਂ ਖਤਰਾ ਹੋ ਜਾਂਦਾ, ਅੱਗੋਂ ਪਿੱਛੋਂ ਕਿਉਂ ਨਹੀਂ ਪੰਥ ਨੂੰ ਖਤਰਾ ਹੁੰਦਾ?
ਸੁਨੇਹਾ ਕੀ ਹੈ?
ਦੇਖੋ, ਖਾਲੀ ਇੱਥੇ ਪੰਥ ਨੂੰ ਨਹੀਂ ਖਤਰਾ, ਵਪਾਰੀਆਂ ਨੂੰ ਵੀ ਖਤਰਾ ਵਾ, ਤੁਹਾਡੇ ਦੂਜੇ ਸਾਰੇ ਵਰਗਾਂ ਨੂੰ ਖਤਰਾ ਚੱਲਦਾ ਪਿਆ ਇੱਥੇ। ਖਾਲੀ ਪੰਥ ਨੂੰ ਨਹੀਂ ਖਤਰਾ, ਸਾਰਿਆਂ ਨੂੰ ਖਤਰਾ ਜੀ ਇੱਥੇ। ਹੁਣ ਜਿਹੜਾ ਕਲਕੱਤੇ ਉਹ ਜਿਹੜਾ ਵੀਰ ਮਾਰਿਆ ਗਿਆ, ਸਰਪੰਚ ਮਾਰਿਆ ਗਿਆ, ਉਹ ਕੋਈ ਪੰਥ ਦਾ ਥੋੜ੍ਹੀ ਗੱਲਬਾਤ ਕਰਦਾ ਸੀ, ਉਹ ਨਸ਼ੇ ਬੰਦ ਕਰਾਉਣ ਦੀ ਗੱਲਬਾਤ ਕਰਦਾ ਪਿਆ ਸੀ ਤੇ ਉਹਨੂੰ ਵੀ ਤਾਂ ਗੋਲੀ ਮਿਲੀ ਹੈ।
ਬੀਜੇਪੀ ਪਾਰਟੀ ਦਾ ਕਹਿਣਾ ਕਿ ਜੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ ਤੇ ਕੇਵਲ ਬੀਜੇਪੀ ਕਰ ਸਕਦੀ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ।
ਨਹੀਂ ਜੀ ਨਹੀਂ, ਇਸ ਤਰ੍ਹਾਂ ਵਹਿਮ ਹੀ ਹੈ ਜੀ ਇਹ ਤੇ। ਇਹ ਤੇ ਜਿਹੜੀ ਆਪਣੀ ਅਕਾਲੀ ਦਲ ਸਰਕਾਰ ਆ, ਵਾਰਸ ਪੰਜਾਬ ਅਕਾਲੀ ਦਲ ਸਰਕਾਰ ਆਏਗੀ ਤੇ ਕਾਫੀ ਸੁਧਾਰ ਹੋਣਗੇ ਜੀ।
ਸੁਨੇਹਾ ਕੀ ਹੈ ਤਰਨਤਾਰਨ ਹਲਕਾ ਵਾਸੀਆਂ ਨੂੰ ਤੁਹਾਨੂੰ ਨੁਮਾਇੰਦੇ ਬਣਾਇਆ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਤੁਸੀਂ ਪਿੰਡੋਂ ਪਿੰਡੀ ਪਹੁੰਚਣਾ, ਹੁਣ ਚੋਣ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਹੈ ਅੱਜ ਤੋਂ, ਕੀ ਸੁਨੇਹਾ ਹੈ ਚੈਨਲ ਦੇ ਮਾਧਿਅਮ ਰਾਹੀਂ ਹਲਕਾ ਵਾਸੀਆਂ ਨੂੰ?
ਦੇਖੋ, ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇੱਕੋ ਸੁਨੇਹਾ ਦੇਣਾ ਚਾਹੁੰਦਾ ਸੰਗਤਾਂ ਦੇ ਨੂੰ ਕਿ ਦੇਖੋ, ਜਿਹੜੇ ਵੀ ਨੁਮਾਇੰਦੇ ਤੁਹਾਡੇ ਕੋਲ ਆਉਂਦੇ ਪਏ ਨਾ, ਇਹਨਾਂ ਨੂੰ ਪੁੱਛੋ ਜਿਹੜੀ ਸਰਕਾਰ ਮੌਜੂਦਾ ਹੈ, ਇਹਨਾਂ ਨੇ ਤਿੰਨ ਸਾਲ ਦੇ ਵਿੱਚ ਕੀਤਾ ਕਿ ਗਰਾਊਂਡ ਤੇ ਕੰਮ ਕੀਤਾ ਵਾ, ਫੇਰ ਹੀ ਵੋਟ ਇਹਨਾਂ ਨੂੰ ਪਾਓ।
ਜੀ ਜੀ ਜੀ
ਜੇ ਤੇ ਗਰਾਊਂਡ ਤੇ ਨਹੀਂ ਕੁਛ ਕੀਤਾ, ਫਿਰ ਤੇ ਵੋਟ ਪਾਉਣਾ ਵੇਖੋ ਬਣਦਾ ਨਹੀਂ, ਵੋਟ ਹੀ ਆਪਣੀ ਵੇਸਟ ਕਰਨੀ ਇਹਨਾਂ ਨੇ।
ਜੀ।
ਮੇਰੇ ਕੋਲ ਦੇਖੋ ਸਮਾਂ ਥੋੜ੍ਹਾ ਵਾ, ਪਰ ਫਿਰ ਵੀ ਦੇਖੋ ਜਿੰਨਾ ਪਹਿਲ ਦੇ ਆਧਾਰ ਤੇ ਕੰਮ ਹੋਏਗਾ ਅਸੀਂ ਜ਼ਰੂਰ ਕਰਾਂਗੇ ਜੀ।
ਸਰ ਤਰਨਤਾਰਨ।
ਦੂਸਰੀਆਂ ਪਾਰਟੀਆਂ ਆਉਂਦੀਆਂ ਨੇ, ਇਹ ਕੱਟੜਪੰਥੀਆਂ ਦੀ ਸਰਕਾਰ ਹੈ, ਖਾਲਿਸਤਾਨੀ ਇਹ ਸਮਰਥਕ ਹੈ। ਅਗਰ ਜੇ ਤੁਸੀਂ ਇਹਨਾਂ ਨੂੰ ਵੋਟ ਪਾਓਗੇ ਜਾਂ ਇਹਨਾਂ ਨੂੰ ਜਿਤਾਓਗੇ, ਪੰਜਾਬ ਦਾ ਮਾਹੌਲ ਹੋਰ ਜ਼ਿਆਦਾ ਖਰਾਬ ਹੋਵੇਗਾ।
ਹੂੰ ਚਲੋ ਜੋ ਕਹਿੰਦੇ ਮੰਨ ਲੈਂਦੇ ਇਹਨਾਂ ਦੀ ਗੱਲ, ਪਰ ਮੇਰੇ ਮੰਨਣ 'ਚ ਨਹੀਂ ਆਉਂਦੀ। ਰੀਜ਼ਨ ਹੈ ਕਿ ਦੇਖੋ, ਜਿੱਥੇ ਮੇਰੀ ਦੁਕਾਨ ਹੈ ਨਾ ਭਾਜੀ, ਚਾਰ ਚੁਫੇਰੇ ਦੇਖੋ ਨਾ ਸਾਰੇ ਹਿੰਦੂ ਵੀਰ ਭਰਾ ਨੇ ਭਾਜੀ ਸਾਰੇ ਇੱਥੇ, ਠੀਕ ਹੈ ਜੀ। ਚਾਹ ਵੀ ਉਹਨਾਂ ਨਾਲ ਸਾਂਝੀ ਸਾਡੀ, ਰੋਟੀ ਵੀ ਉਹਨਾਂ ਨਾਲ ਸਾਂਝੀ ਹੈ, ਕਾਰੋਬਾਰ ਵੀ ਸਾਰਾ ਸਾਂਝਾ। ਇਹ ਥੋੜ੍ਹੀ ਇਹ ਹਿੰਦੂ ਦੀ ਦੁਕਾਨ ਮੈਂ ਕੋਈ ਸਮਾਨ ਨਹੀਂ ਲੈਣਾ, ਇਹ ਸਰਦਾਰ ਦੀ ਦੁਕਾਨ ਕੋਈ ਮੈਂ ਸਮਾਨ, ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਨਾ ਕਦੀ ਹੋਏਗਾ।
ਸਮੁੱਚੀ ਟੀਮ ਨੂੰ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਅ, ਸਾਰਾ ਦਿਨ ਨਾਲ ਰਹੇ, ਸੰਗਤ ਦਾ ਵੀ ਪਿਆਰ ਵੇਖਣ ਨੂੰ ਮਿਲਿਆ ਹੈ?
ਬਿਲਕੁਲ ਜੀ, ਦੇਖੋ ਇੱਥੇ ਮੇਰੇ ਇਕੱਲੇ ਦੀ ਜਿੱਤ ਨਹੀਂ ਹੈ, ਜਿੰਨੇ ਵੀ ਗਰਾਊਂਡ 'ਤੇ ਸਾਰੇ ਮੇਰੇ ਵੀਰ ਭਰਾ ਨੇ, ਮੈਂ ਇਹਨਾਂ ਨੂੰ ਵਰਕਰ ਨਹੀਂ ਕਹਿੰਦਾ, ਮੇਰੇ ਵੀਰ ਭਰਾ ਨੇ ਸਾਰੇ।
ਜੀ ਜੀ ਜੀ।
ਇਹਨਾਂ ਨੇ ਦਿਲੋਂ ਚਾ ਦਿਲੋਂ ਲਾ- ਮਤਲਬ ਮਿਹਨਤ ਕੀਤੀ ਸਾਰੀ। ਮੈਂ ਦੇਖਦਾ ਹੀ ਪਿਆ ਜੀ ਗਰਾਊਂਡ ਦੇ ਉੱਤੇ ਬਹੁਤ ਜ਼ਿਆਦਾ ਉਤਸ਼ਾਹ ਵਾ ਅਤੇ ਬੜਾ ਪਿਆਰ ਕੀਤਾ ਜੀ ਇਹਨਾਂ ਨੇ ਮੈਨੂੰ।
ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਹਾਂਜੀ, ਇੱਕ ਜੀ ਤੁਸੀਂ ਇੱਕ ਨਾ ਹੁਣੇ ਹੀ ਤੁਸੀਂ ਸਵਾਲ ਕੀਤਾ ਸੀਗਾ ਵਿਕਾਸ ਦੀ ਗੱਲ ਜਿਹੜੀ ਕੀਤੀ ਸੀਗੀ ਵੀ ਉਹ ਕਹਿੰਦੇ ਵਿਕਾਸ ਦੇ ਨਾਂ ਤੇ ਅਸੀਂ ਵੋਟ ਪਾਉਣੀ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵਿਕਾਸ ਦੇ ਨਾਂ ਦੀ ਆਮ ਆਦਮੀ ਪਾਰਟੀ ਦੇ ਲੋਕ ਕਹਿੰਦੇ ਆ ਕਿ ਸਾਨੂੰ ਵੋਟ ਤਾਂ ਪਾਓ ਕਰਕੇ ਅਸੀਂ ਸਰਕਾਰ 'ਚ ਆ ਤੇ ਅਸੀਂ ਤੁਹਾਡਾ ਵਿਕਾਸ ਕਰਾਂਗੇ। ਪਹਿਲੀ ਗੱਲ ਤਾਂ ਇਹ ਆ ਵੀ ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਇਹਨਾਂ ਦੇ ਡਾਟੇ ਕਢਾ ਕੇ ਦੇਖੋ ਕਿ ਇਹਨਾਂ ਨੇ ਜਿੰਨੀਆਂ ਸਾਡੀਆਂ ਪਿੰਡਾਂ ਦੀ ਡਿਵੈਲਪਮੈਂਟ ਦਾ ਜਿਹੜਾ ਫੰਡ ਸੀ, ਉਹ ਕਿਸੇ ਪਿੰਡ ਨੂੰ ਕੋਈ ਅੱਜ ਤਾਈਂ ਜਦੋਂ ਦੀ ਸਰਕਾਰ ਆਈ ਆ ਕੋਈ ਗ੍ਰਾਂਟ ਨਹੀਂ ਦਿੱਤੀ ਉੱਥੇ ਦੀਆਂ ਸੜਕਾਂ ਲਈ, ਉੱਥੇ ਦੀਆਂ ਪਿੰਡਾਂ ਦੀਆਂ ਗਲੀਆਂ ਲਈ ਜਾਂ ਪਿੰਡਾਂ ਦੇ ਜਿਹੜੇ ਹੋਰ ਕੰਮਕਾਰ ਹੁੰਦੇ ਨੇ। ਸੋ ਜੇ ਇਹਨਾਂ ਨੇ, ਮੈਨੂੰ ਇਹ ਲੱਗਦਾ ਇੱਥੋਂ ਇੱਕ ਬੜੀ ਗੱਲ ਅਨੁਭਵ ਸਾਹਮਣੇ ਹੁੰਦੀ ਆ ਕਿ ਜੇ ਇਹਨਾਂ ਨੇ ਲੋਕਾਂ ਦੇ ਕੰਮ ਕੀਤੇ ਹੁੰਦੇ ਤਾਂ ਇਹਨਾਂ ਦੇ ਕੋਲ ਆਪਣਾ ਪਾਰਟੀ ਦਾ ਕੈਂਡੀਡੇਟ ਕੋਈ ਹੋਣਾ ਸੀਗਾ, ਇਹਨਾਂ ਨੂੰ ਉਧਾਰਾ ਮੰਗ ਕੇ ਲੈ ਕੇ ਆਉਣਾ ਨਹੀਂ ਪੈਣਾ ਸੀਗਾ। ਸੋ ਇਹਨਾਂ ਨੂੰ ਲੱਗਦਾ ਕਿ ਜਿਹੜੀ ਸਾਡੀ ਪਾਰਟੀ ਆ ਉਸ ਪਾਰਟੀ ਦੇ ਉੱਤੇ ਇਹਨਾਂ ਨੂੰ ਯਕੀਨ ਹੀ ਨਹੀਂ ਰਿਹਾ। ਯਕੀਨ ਇਸ ਕਰਕੇ ਨਹੀਂ ਰਿਹਾ ਕਿਉਂਕਿ ਇਹਨਾਂ ਨੇ ਲੋਕਾਂ ਦਾ ਕੋਈ ਵਿਕਾਸ ਨਹੀਂ ਕੀਤਾ, ਕਿਸੇ ਨੂੰ ਕੋਈ ਪੈਸਾ ਨਹੀਂ ਡਿਵੈਲਪਮੈਂਟ ਲਈ ਦਿੱਤਾ। ਸੋ ਉਹਦੇ ਕਰਕੇ ਇਹਨਾਂ ਨੂੰ ਇਹ ਸੋਚਦੇ ਆ ਵੀ ਕਿਸੇ ਦੀਆਂ ਵਿਸਾਖੀਆਂ ਦੇ ਆਧਾਰ ਤੇ ਸ਼ਾਇਦ ਅਸੀਂ ਉਹਨੂੰ ਲਿਆ ਕੇ ਤਾਂ ਇੱਥੋਂ ਜਿੱਤ ਜਾਵਾਂਗੇ ਤਰਨਤਾਰਨ ਦੀ ਜਿਹੜੀ ਇਹ ਸੀਟ ਆ। ਸੋ ਬਿਲਕੁਲ ਇੱਥੇ ਜਿਹੜਾ ਮੁੱਦਾ ਅੱਜ ਨਾ ਇਕੱਲੇ ਵਿਕਾਸ ਦਾ ਹੀ ਨਹੀਂ ਹੈਗਾ, ਅੱਜ ਇੱਥੇ ਪੰਜਾਬ ਦੀ ਗੱਲ ਆ। ਪੰਜਾਬ ਦੇ ਅੰਦਰ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਇਹ ਦੱਸਣ ਕਿਤੇ ਡਿਬੇਟ ਵਿੱਚ ਬੈਠ ਕੇ ਕਿਹੜਾ ਇਹਨਾਂ ਨੇ ਪੰਜਾਬ ਲਈ ਕੰਮ ਕੀਤਾ, ਕਿਹੜਾ ਇੰਡਸਟਰੀ ਲਈ ਕੰਮ ਕੀਤਾ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਸਿਰਫ ਇੱਕ ਕੰਮ ਕੀਤਾ ਕਿ ਆਪਣੀਆਂ ਰਾਜ ਸਭਾ ਦੀਆਂ ਸੀਟਾਂ ਜਿਹੜੇ ਜਦੋਂ ਇਲੈਕਸ਼ਨ 'ਚ ਇਹਨਾਂ ਨੇ ਕੈਂਡੀਡੇਟ ਲੋਕਾਂ ਨੂੰ ਕਿਹਾ ਸੀ ਸਰਕਾਰ ਬਣਾਓ, ਉਸ ਵੇਲੇ ਕਹਿੰਦੇ ਸੀ ਕਿ ਅਸੀਂ ਰੇਹੜੀ ਵਾਲਿਆਂ ਨੂੰ ਟਿਕਟ ਦੇਣੀ ਆ, ਕਹਿੰਦੇ ਸਾਈਕਲ ਵਾਲਿਆਂ ਨੂੰ ਟਿਕਟ ਦੇਣੀ ਆ, ਪਰ ਬੜੀ ਹੈਰਾਨਗੀ ਦੀ ਗੱਲ ਹੋਈ ਵੀ ਇਹਨਾਂ ਦੀਆਂ ਤਾਂ ਯਾਰੀਆਂ ਕਾਰਪੋਰੇਟਾਂ ਨਾਲ ਪਈਆਂ ਹੋਈਆਂ ਸੀ। ਜਿਹੜਾ ਕਾਰਪੋਰੇਟ ਪੰਜਾਬ ਦੀ ਕਿਸਾਨੀ ਨੂੰ ਖਾਣਾ ਚਾਹੁੰਦਾ, ਜਿਹੜਾ ਕਾਰਪੋਰੇਟ ਪੰਜਾਬ ਦੇ ਬਿਜ਼ਨਸ ਨੂੰ ਖਾਣਾ ਚਾਹੁੰਦਾ, ਛੋਟੇ ਦੁਕਾਨਦਾਰਾਂ ਨੂੰ ਖਾਣਾ ਚਾਹੁੰਦਾ, ਇਹਨਾਂ ਨੇ ਤਾਂ ਰਾਜ ਸਭਾ ਦੀਆਂ ਜਿਹੜੀਆਂ ਟਿਕਟਾਂ ਸੀਗੀਆਂ, ਸੀਟਾਂ ਸੀਗੀਆਂ, ਉਹ ਕਾਰਪੋਰੇਟ ਜਿਹੜੇ ਹਜ਼ਾਰਾਂ ਕਰੋੜਾਂ ਦੇ ਮਾਲਕ ਸੀ ਉਹਨਾਂ ਨੂੰ ਦਿੱਤੀਆਂ। ਦੱਸਣ ਇਹ ਕਿਸੇ ਪਿੰਡ ਦੇ ਨਾਲ ਜੁੜੇ ਹੋਏ ਸਿਧਾਂਤਕ ਤੌਰ ਤੇ ਕਿਸੇ ਬੰਦੇ ਨੂੰ ਟਿਕਟ ਦਿੱਤੀ ਹੋਵੇ, ਦੱਸਣ ਇਹ ਕਿਸੇ ਨੂੰ ਸ਼ਹਿਰ ਦੇ ਵਿੱਚ ਜਿਹਨੂੰ ਪਤਾ ਹੋਵੇ ਕਿ ਵਪਾਰੀਆਂ ਦੇ ਮੁੱਦੇ ਕੀ ਨੇ, ਕਿਸਾਨਾਂ ਦੇ ਮੁੱਦੇ ਕੀ ਨੇ, ਜਿਹੜੇ ਕਿ ਉੱਥੇ ਜਾ ਕੇ ਜਿਹੜੀ ਰਾਜ ਸਭਾ ਹੈ ਉਹਦੇ ਵਿੱਚ ਬੋਲ ਸਕਣ। ਕੋਈ ਇਹਨਾਂ ਦਾ ਇਸ ਪੰਜਾਬ ਦੇ ਲਈ ਵਿਜ਼ਨ ਨਹੀਂ ਇਹਨਾਂ ਦੇ ਕੋਲ ਹੈਗਾ, ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਹੈਗਾ। ਸਿਰਫ ਤੇ ਸਿਰਫ ਪੰਜਾਬ ਨੂੰ ਲੁੱਟਣ ਲਈ ਇੱਥੋਂ ਪੈਸਾ ਇਕੱਠਾ ਕਰਕੇ ਲਿਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਲਾਉਣ ਲਈ ਆਪਣੀਆਂ ਇਲੈਕਸ਼ਨਾਂ ਤੇ ਇਹਨਾਂ ਦਾ ਇਹ ਪ੍ਰੋਗਰਾਮ ਆ।
ਤੁਸੀਂ ਹੁਣੇ ਗੱਲ ਕੀਤੀ ਹੈ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਉਹਨਾਂ ਨੇ ਬਾਹਰੀ ਉਮੀਦਵਾਰ ਲਿਆਂਦਾ, ਤੇ ਤੁਹਾਡੀ ਪਾਰਟੀ